ਤੁਹਾਡਾ ਜਿਹੜਾ ਆ ਸ਼ਾਮ ਦਾ ਜਿਹੜਾ ਤੁਸੀਂ ਕਰਦੇ ਹੋ, ਜਿਹੜਾ ਜਿਮ 'ਚ ਵਰਕਆਊਟ ਕਰਦੇ ਹੋ, ਉਹਦੇ ਵਿੱਚ ਕਿੰਨਾ ਤੁਸੀਂ ਫੋਕਸ ਕਰਦੇ ਹੋ ਕਿ ਹਫ਼ਤੇ ਵਿੱਚ ਕਿੰਨੇ ਵਾਰੀ ਮਸਲ ਗਰੁੱਪ ਟ੍ਰੇਨ ਹੋਵੇ, ਦੋ ਵਾਰੀ ਹੋਵੇ, ਜ਼ਿਆਦਾ ਹੋਵੇ, ਵੀਕ ਮਸਲ ਗਰੁੱਪ ਨੂੰ ਅਲੱਗ ਤਰ੍ਹਾਂ ਟ੍ਰੇਨ ਕਰਦੇ ਹੋ, ਇਦਾਂ ਦਾ ਕੁਝ ਚੱਲਦਾ?
ਹੂੰ ਹੂੰ ਬਿਲਕੁਲ। ਹਾਂ, ਮੇਰਾ ਪਹਿਲਾਂ ਪਹਿਲਾਂ ਜਿਹੜੀ ਟ੍ਰੇਨਿੰਗ ਸੀਗੀ, ਮੇਰੀ ਗਲਤੀ ਸੀ ਜ਼ਿਆਦਾ ਕਬੱਡੀ ਕਬੱਡੀ 'ਚ, ਕਿਉਂਕਿ ਉਦੋਂ ਗਲਤ ਵੀ ਉਦੋਂ ਤਰੀਕੇ ਨਾਲ ਸਹੀ ਸੀ, ਕਿਉਂਕਿ ਸਟਰੈਂਥ ਚਾਹੀਦੀ ਸੀ, ਬਸ ਕੁਛ ਨਹੀਂ ਕਰਨਾ, ਹੈਵੀ ਲਿਫਟ ਕਰਨੀ ਆ ਪੂਰੀ। ਪਰ ਉਹ ਵੀ ਜਿਹੜੀ ਹੈਵੀ ਲਿਫਟ ਵੀ ਆ ਨਾ, ਇੱਕ ਟੈਕਨੀਕ 'ਚ ਚਾਹੀਦੀ ਆ।
ਕੈਲਕੂਲੇਸ਼ਨ ਹੋਣੀ ਚਾਹੀਦੀ ਉਹਦੀ,
ਹਾਂ, ਤੁਹਾਨੂੰ ਜਿੰਨੇ ਵਰਲਡ ਰੈਕੋਰਡ ਬਣੇ ਨੇ, ਚਾਹੇ ਤੁਸੀਂ ਵੇਟ ਲਿਫਟਿੰਗ ਦੇ ਕਹਿ ਲਓ, ਚਾਹੇ ਕਿਸੇ ਵੀ ਚੀਜ਼ ਦੇ ਕਹਿ ਲਓ, ਉਹ ਟੈਕਨੀਕ ਨਾਲ ਵੇਟ ਚੱਕਦੇ। ਇਹ ਨਹੀਂ ਹੈਗਾ ਵੀ ਕਿਸੇ ਨੇ ਪੁੱਠਾ ਸਿੱਧਾ ਚੱਕ ਕੇ ਉੱਤੇ ਵੇਟ ਖੜਾ ਕਰਤਾ। ਵੀ ਆਪਣੇ ਬੰਦੇ ਨੂੰ ਲੱਗਦਾ ਵੀ ਵੇਟ ਉੱਪਰ ਜਾਣਾ ਚਾਹੀਦਾ, ਡੰਬਲ ਚੱਕਣੇ ਆ ਤਾਂ ਸਿਰੇ ਲੱਗ ਜਾਣ, ਜੇ ਉਹ ਕੋਈ ਇੱਧਰ ਜੀ ਲੱਗ ਜਾਵੇ, ਜਿਵੇਂ ਮਰਜ਼ੀ ਹੋਵੇ, ਵੇਟ ਖੜਾ ਕਰਨਾ ਬਸ, ਇਹ ਚੀਜ਼ ਗਲਤ ਆ ਹਨਾ। ਤੁਸੀਂ ਹੈਵੀ ਕਰਨਾ ਵੀ ਟੈਕਨੀਕ 'ਚ ਲੈ ਕੇ ਜਾਓ ਵੇਟ ਨੂੰ ਉੱਪਰ ਹਨਾ, ਉਹ ਸਭ ਤੋਂ ਵਧੀਆ। ਪਹਿਲਾਂ ਇਹੀ ਸੀਗੀ ਸਾਰੀ ਵੀ, ਕਿਉਂਕਿ ਜੇ ਕਿਸੇ ਬੰਦੇ ਨੇ ਸਟਰੈਂਥ ਟ੍ਰੇਨਿੰਗ ਕਰਨੀ ਹੈ ਤਾਂ ਉਹਦੀ ਜਿਹੜੀ ਰੈਪ ਰੇਂਜ ਆ ਸੱਤ ਤੋਂ ਅੱਠ ਹੀ ਆ, ਤੁਹਾਨੂੰ ਪਤਾ ਵੀ, ਕਿਉਂਕਿ ਗੇਮਾਂ 'ਚ ਉੱਥੇ ਫੋਰਸ ਲੱਗਣੇ ਇੱਕੇ ਦਮ, ਕਿਉਂਕਿ ਹਾਂ ਵੀ ਹਾਂ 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 ਬਸ ਉਹਨਾਂ ਕੁ ਵੀ ਤੁਸੀਂ ਸੱਤ ਤੋਂ ਸੱਤ ਅੱਠ ਦੇ ਵਿੱਚ ਵਿੱਚ ਤੁਹਾਡਾ ਜ਼ੋਰ ਲੱਗ ਜਾਵੇ, ਉਹ ਵੀ ਟੈਕਨੀਕ ਨਾ, ਇੰਨਾ ਨਾ ਵੀ ਹੁਣ ਤੁਸੀਂ ਸੱਟ ਖਾ ਲਵੋ ਹਨਾ।
ਘੱਟ ਰੱਖਣੀ ਹੈ, ਆਪਣੇ ਅੱਸੀ ਆਰ ਪੀ ਐਮ ਤੇ ਉੱਤੇ ਟ੍ਰੇਨ ਕਰਨਾ ਆਪਾਂ
ਉਹ ਤੋਂ ਬਾਅਦ ਚ ਜਿਹੜੀ ਹਾਈਪਰਟ੍ਰਫੀ ਆ, ਉਹ ਤੁਹਾਨੂੰ ਕਿਤੇ ਕਿਤੇ ਕਰਨੀ ਚਾਹੀਦੀ ਆ, ਪੰਦਰਾਂ ਉਹ ਵੀ ਤੁਹਾਨੂੰ ਕਰਨੀ ਚਾਹੀਦੀ। ਉਹਦੇ ਨਾਲ ਤੁਹਾਡੀ ਕੀ ਮਸਲਾਂ ਤੇ ਜਿਹੜੀ ਕਲੈਰਿਟੀ ਆਉਂਦੀ ਰਹੂਗੀ, ਨਾਲ ਮਸਲ ਦੇ ਜਿਹੜੇ ਥੋੜੇ ਬਹੁਤੇ ਆਪਣੇ ਸ਼ੇਪ ਚ ਆਉਂਦੇ ਰਹਿਣਗੇ ਹਨਾ।
ਗਰੋ ਵੀ ਕਰਨਗੇ।
ਹਾਂ, ਗਰੋ ਵੀ ਕਰਨਗੇ ਤੇ ਸ਼ੇਪ ਚ, ਦੋਨਾਂ ਦਾ ਕੰਬੀਨੇਸ਼ਨ ਕਰ ਲਓ। ਹੁਣ ਜਿਵੇਂ ਹੁਣ ਹੁਣ ਮੇਰੀ ਡਾਈਟ ਆ, ਪਹਿਲਾਂ ਮੈਂ ਮੈਂ ਕਾਫੀ ਚੀਜ਼ਾਂ ਖਰਾਬ ਕਰਦਾ ਸੀ, ਮੇਰੇ ਤੋਂ ਜਿਵੇਂ ਲੱਗਦੇ ਨਹੀਂ ਸੀ, ਕਿਉਂਕਿ ਇੰਨਾ ਧਿਆਨ ਨਹੀਂ ਸੀ ਦਿੱਤਾ, ਜ਼ਿਆਦਾ ਦੂਜੇ ਪਾਸੇ ਧਿਆਨ ਸੀ ਨਾ। ਹੁਣ ਮੈਂ ਬਹੁਤ ਜ਼ਿਆਦਾ ਮੇਰਾ ਨਿਖਾਰ ਆ ਰਿਹਾ ਮੇਰੀ ਫਾਰਮ 'ਚ, ਜਿੰਮ 'ਚ ਮੈਂ ਸਾਰੀ ਚੀਜ਼ਾਂ ਫੜ ਰਿਹਾ, ਮੈਂ ਕਿੱਥੋਂ ਕਿੱਥੋਂ ਗਲਤੀ ਕਰਦਾ। ਮੈਂ ਜ਼ਿਆਦਾ ਹਾਈਪਰਟ੍ਰਫੀ ਕਰਦਾ, ਚੌਦਾਂ ਤੋਂ ਪੰਦਰਾਂ ਸੋਲਾਂ ਦੇ ਵਿੱਚ ਵਿੱਚ ਮੈਂ ਫੇਲੀਅਰ ਕਰ ਦਿੰਦਾ।
ਓਕੇ,
ਇੰਨਾ ਕੁ ਵੇਟ ਆ ਮੇਰਾ ਫਾਈਂਡ ਕੀਤਾ ਹੋਇਆ, ਰੋਜ਼ ਮੈਂ ਲਿਖ ਲੈਂਦਾ ਵੀ ਅੱਜ ਮੈਂ ਕਿੰਨਾ ਕੀਤਾ, ਵੀ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਮੇਰੀ ਚੀਕ ਨਿਕਲ ਜਾਵੇ।
ਇੰਨਾ weight design ਕਰ।
ਹਾਂ, ਇਹ ਨਹੀਂ ਹੋਵੇ ਮੈਂ ਚੌਦਾਂ ਲਾਉਣੇ ਨੇ ਵੀ ਵੇਟ ਇੰਨਾ ਕੁ ਮੈਂ ਚੌਦਾਂ ਈਜ਼ੀ ਲਾ ਕੇ ਰੱਖ ਤੇ, ਜਾਂ ਇਹ ਨਹੀਂ ਹੈਗਾ ਵੀ ਮੈਂ ਹੁਣ ਵੀ ਲਾਉਣੇ ਚੌਦਾਂ ਨੇ, ਮੈਂ ਪੰਜਵੇਂ ਛੇਵੇਂ ਤੇ ਮੈਂ ਇੱਥੇ ਸਾਰਾ ਸੈਟਅਪ ਖਤਮ ਕਰ ਲਿਆ।
ਰੈਪ ਇਨ ਰਿਜ਼ਰਵ ਹੈਗਾ ਕਿ ਫੇਲੀਅਰ ਹੈ? ਇਹ ਫੇਲੀਅਰ ਹੈ, ਇਸ ਚੌਦਵਾਂ ਰੈਪ ਫੇਲੀਅਰ ਆ।
ਹਾਂ ਬਾਕੀ ਹਾਂ, ਫੇਲੀਅਰ ਚੌਦਾਂ ਪੰਦਰਾਂ, ਬਾਕੀ ਇੱਕ ਉਹ ਚੀਜ਼ ਬਣ ਜਾਂਦੀ ਹੈ ਲੋਕਾਂ ਦਾ ਵੀ ਚੌਦਾਂ ਪੰਦਰਾਂ ਸੋਲਾਂ ਹੀ, ਜਿਵੇਂ ਆਪਾਂ ਕਹਿੰਦੇ ਤਿੰਨ ਤਿੰਨ ਸੈੱਟ ਤਿੰਨ ਤਿੰਨ ਸੈੱਟ ਸਾਰਿਆਂ ਦੇ, ਇਹ ਨਹੀਂ ਹੁੰਦਾ। ਮੈਂ ਚੈੱਕ ਕਰ ਲੈਣਾ ਵੀ ਹੁਣ ਮੈਂ ਕਿੰਨੇ ਹੋਰ ਲਾ ਸਕਦਾ।
ਭਾਈ ਤੁਸੀਂ ਹਰ ਇੱਕ ਸੈੱਟ ਤੋਂ ਪਹਿਲਾਂ ਤੁਹਾਨੂੰ ਖੁਦ ਹੀ ਨਹੀਂ ਪਤਾ ਹੋਣਾ ਚਾਹੀਦਾ ਤੁਸੀਂ ਕਿੰਨੇ ਲਾਉਣੇ ਆ। ਤੁਸੀਂ ਧਿਆ ਕੇ ਤੁਰੋ, ਤੁਹਾਨੂੰ ਥੋੜ੍ਹਾ ਨਾ ਪਤਾ ਕਿ ਤੁਹਾਡੀ ਕਿਹੜਾ ਫਲੋ ਨਾਸਾ ਆ ਗਿਆ, ਕਿਹੜਾ ਗਾਣਾ ਚੱਲ ਪਿਆ, ਕਿਹੜੀ ਚੀਜ਼ ਚੇਤੇ ਆ ਗਈ।
ਹਾਂ ਹਾਂ, ਬਸ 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 ਇਹ ਬਸ ਇਹ ਚੀਜ਼ ਆ।
ਤੁਸੀਂ ਮੈਂ ਕਈ ਵਾਰੀ ਹੁੰਦਾ ਕਿ ਦਸ ਹੀ ਲਾਣੇ ਬਸ, ਗੁੱਸੇ ਨਾਲ ਪੰਦਰਾਂ ਤੇ ਤੁਸੀਂ ਚਾਹੁੰਦੇ ਬਲੂ ਪ੍ਰਿੰਟ, ਤੁਹਾਨੂੰ PinkaJarg ਲਿਖ ਕੇ ਭੇਜੇ ਕਿ ਇੰਨੇ ਲਾਣੇ ਆ ਤੇ ਉਹ ਤੋਂ ਵੱਧ ਨਹੀਂ ਲਾਣੇ, ਇਦਾਂ ਨਹੀਂ।
ਪੰਦਰਾਂ ਹਾਂ, ਨਹੀਂ ਹੋ ਹੀ ਨਹੀਂ ਸਕਦਾ।
ਇਹ ਹਰ ਸੈੱਟ ਤੁਹਾਡਾ ਆਪਣਾ ਆ, ਇਹ ਤੁਹਾਡੀ ਆਪਣੀ ਲੜਾਈ ਤੁਸੀਂ ਲੜਨੀ ਹੈ।
ਤੁਹਾਨੂੰ ਪਤਾ ਵੀ ਕਿੰਨੀ ਜਾਨ ਮਸਲ 'ਚ ਹੋਰ ਪਈ ਆ, ਕਿੰਨਾ ਕਿ ਇਹ ਹੋਰ ਕੰਮ ਕਰ ਸਕਦਾ, ਉਹ ਖਤਮ ਕਰ ਲਓ।
ਮੈਂ ਹੁਣ ਭਾਈ ਤੁਹਾਡੇ ਨਾਲ ਬੈਠਾ ਬੈਠਾ ਜਿਮ ਪਹੁੰਚ ਗਿਆ।
ਹੂੰ।
ਜਦੋਂ ਜਿਮ ਨਹੀਂ ਗੱਲਾਂ ਲੱਗ ਪੈਂਦੀਆਂ ਨਾ, ਬੰਦਾ ਉੱਥੇ ਪਹੁੰਚ ਜਾਂਦਾ, ਆਪਣੇ ਆਪਣੇ ਚੀਜ਼ ਚੱਲ ਜਾਂਦੀ ਹੈ।
ਹਾਂ, ਫਿਰ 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 ਉਹ ਚੀਜ਼ ਫੀਲ ਹੋਣ ਲੱਗ ਜਾਂਦੀ।
ਓਕੇ, ਸੋ ਤੁਸੀਂ ਹੁਣ ਫੋਕਸ ਤੁਹਾਡਾ ਹੈਗਾ ਰੈਪ ਰੇਂਜ ਰੱਖੀ ਤੀ ਚੌਦਾਂ ਪੰਦਰਾਂ, ਠੀਕ ਆ, ਤੇ ਕਿੰਨੇ ਸੈੱਟ ਐਗਜ਼ਾਮਪਲ ਤੁਸੀਂ ਹੁਣ ਸ਼ੋਲਡਰ ਦੀ ਇੱਕ ਵੀਡੀਓ ਪਾਈ ਸੀਗੀ, ਪਿੰਕਾ ਜਿਮ ਆ ਗਿਆ,
ਹਾਂਜੀ ਬਿਲਕੁਲ, ਇਵੇਂ ਹੁਣ ਹਾਂ, ਜਿਵੇਂ ਵੀਕਨੈਸ ਕਿਹੜੇ ਕਿਹੜੇ ਮਸਲ ਵੀਕ ਨੇ। ਹੁਣ ਮੇਰੀ ਕੀ ਸੀਗਾ, ਮੇਰੀ ਕਿਉਂਕਿ ਪਤਾ ਤਾਂ ਹੁੰਦਾ ਨਹੀਂ ਸੀ ਪਹਿਲਾਂ, ਪਿੰਡ ਜਿਮ ਹੁੰਦੀ ਸੀ, ਇਨਕਲਾਈਨ ਚੈਸਟ ਪ੍ਰੈਸ ਕਦੇ ਕੀਤੀ ਹੋਣੀ, ਠੀਕ ਆ, ਸਿੱਧੇ ਉਹ ਲਾਈ ਗਏ ਜਾਂ ਪੁਸ਼ ਅਪਸ ਮਾਰੀ ਜਾਂਦੇ ਸੀ, ਠੀਕ ਆ, ਫਿਰ ਓਵਰਹੈਡ ਪ੍ਰੈਸ, ਤੁਹਾਨੂੰ ਪਤਾ ਉਹੀ ਬੇਸਿਕ ਹੁੰਦੀਆਂ ਸੀ ਪਿੰਡ ਵਾਲੀ ਜਿਮ 'ਚ ਹਨਾ, ਉਹੀ ਟ੍ਰੇਨਿੰਗ ਕੀਤੀ ਆ ਹਨਾ।
ਇੱਥੋਂ ਸਿੱਧਾ ਇੱਥੇ ਪਹੁੰਚ ਗਿਆ।
ਹਾਂ, ਬਸ ਉੱਥੇ ਉਹੀ ਕੁਛ ਕਰੀ ਗਏ ਹਨਾ। ਇਹ ਮੈਨੂੰ ਪਤਾ ਹੁਣ ਮੈਨੂੰ ਦੇਖ ਕੇ ਆਹ ਟਰੈਪ ਨਹੀਂ ਸੀ ਲਾਉਂਦਾ ਮੈਂ।
ਅੱਛਾ।
ਜਮਾਂ ਹੀ ਹੜੇ ਇਹ ਵੀ ਮੇਰੇ ਵੀਕ ਨੇ, ਹੁਣ ਮੈਨੂੰ ਇਹਨਾਂ ਤੇ ਬਹੁਤ ਵਰਕ ਕਰਨਾ ਪੈਂਦਾ ਹਨਾ।
ਹੂੰ
ਵੈਸੇ ਮੈਂ ਹੁਣ ਮੈਨੂੰ ਲੱਗ ਗਿਆ ਪਤਾ, ਹੁਣ ਹੁਣ ਮੈਂ ਜ਼ਿਆਦਾ ਜਿਹੜੀ ਮੇਰੇ ਮਸਲ ਵੀਕ ਨੇ ਉਹਨਾਂ ਦੇ ਮੈਂ ਸੈੱਟ ਵਧਾ ਦਿੰਦਾ, ਜਿਹੜੇ ਮੈਨੂੰ ਲੱਗਦਾ ਵੀ ਪਹਿਲਾਂ ਹੀ ਮੇਰੇ ਵਧੀਆ ਗਰੋ ਕੀਤਾ ਹੋਇਆ ਇਹਨਾਂ ਨੇ, ਉਹਨਾਂ ਨੂੰ ਮੈਂ ਥੋੜ੍ਹਾ ਰੋਕ ਲੈਂਦਾ, ਕਰਦਾ ਟ੍ਰੇਨ ਉਹਨਾਂ ਨੂੰ। ਜਿਵੇਂ ਹੁਣ ਲੈਟਰਲ ਆ ਮੇਰਾ, ਜੇ ਇਹ ਨੈਚੁਰਲ ਵੈਸੇ ਬਹੁਤ ਘੱਟ ਗਰੋ ਹੁੰਦਾ, ਤੁਸੀਂ ਦੇਖਿਆ ਹੁਣ ਨੈਚੁਰਲ ਬੰਦੇ ਦਾ ਜੇ ਤੁਸੀਂ ਮਾੜਾ ਜਿਹਾ ਹਾਂ ਮਸਾਲਾ ਲੱਗਿਆ ਨਹੀਂ ਯਾਰ ਤੁਹਾਡੇ ਐਂ ਘੁੰਮੇ ਨਹੀਂ, ਇੱਕ ਥ੍ਰੀ ਡੀ ਸ਼ੋਲਡਰ ਆ ਜਿਹੜੇ ਟਰੈਪ ਕੰਨਾਂ ਕੋਲ ਚੜ ਜਾਂਦੇ ਨੇ ਜਦੀ ਹਨਾ, ਇਹ ਟਰੈਪ ਨਹੀਂ ਬਣਦਾ ਨੈਚੁਰਲ ਬੰਦੇ ਦਾ।
ਹੂੰ ਇਹੀ ਨਿਸ਼ਾਨੀ ਹੈ। ਹਾਂ, ਥ੍ਰੀ ਡੀ ਸ਼ੋਲਡਰ ਕੀ। ਹਾਂ। ਹੂੰ
ਇਹਦੇ ਲਈ ਮੈਂ ਬਹੁਤ ਜਿਹੜੇ ਰੈਂਬੋਇਡ ਮਸਲ ਹੁੰਦੇ ਨੇ ਟਰੈਪ ਦੇ ਥੱਲੇ, ਤੁਹਾਨੂੰ ਪਤਾ ਦੋ ਇਹ ਸਟੀਰੋਇਡ ਨਾਲ ਆਉਂਦੇ ਨੇ, ਇਹ ਆਪਾਂ ਕੱਢਣੇ ਨੇ।
ਜੀ।
ਇਹਦੇ ਲਈ ਮੈਂ ਬਹੁਤ ਜ਼ੋਰ ਲਾਇਆ, ਮੈਂ ਕੱਢੇ ਵੀ ਹੋਏ ਨੇ, ਮੇਰੀ ਸਾਈਕਲ ਦੀ ਵੀਡੀਓ ਦੇਖਿਓ ਤੇ ਦਿਖ ਰਹੇ ਨੇ।
ਹਾਂ ਹਾਂ।
ਇਹਦੇ ਲਈ ਮੈਂ ਬਹੁਤ ਬਹੁਤ ਇਹ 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 ਸਭ ਤੋਂ ਅਹ, ਪੁੱਠਾ ਮਸਲਾ ਪਿੱਛੇ ਤੁਹਾਡਾ ਜਮੀ ਮਾਈਂਡ ਬਣਦੇ ਹੀ ਨਹੀਂ ਉੱਥੇ, ਉਹ ਜਮੀ ਵਿੱਚ ਆ ਜਾਂਦਾ।
ਮਸਲ ਮਾਈਂਡ ਕਨੈਕਸ਼ਨ ਬਹੁਤ ਘੱਟ ਬਣਦਾ ਹੈ।
ਇਹਨੂੰ ਅਹ, ਤੁਹਾਨੂੰ ਦੱਸੂਗਾ ਵੀ ਵੀਡੀਓ ਅੱਗੇ ਆਪਾਂ ਚੱਲ।
ਇਹ ਸਵਿਮਰਸ ਦੇ ਬਹੁਤ ਹੁੰਦੇ ਆ।
ਹਾਂ ਹਾਂ ਹਾਂ
ਕਿਉਂ? ਕਿਉਂਕਿ ਉਹ ਬਚਪਨ ਤੋਂ ਹੀ ਆਪਣੀ ਇੰਨੀ ਜ਼ਿਆਦਾ ਪ੍ਰੈਕਟਿਸ ਕਰ ਲੈਂਦੇ ਆ।
ਹਾਂ, ਉਹਨਾਂ ਨੇ ਦੇਖਿਆ, ਹਾਂ ਬਸ ਉਹ ਚੀਜ਼ ਆ।
ਹਾਂ। ਐਂਡ ਇਹ ਲੋਕੀ ਜਾਣਦੇ, ਇਹ ਸਮਝਣਾ ਪੈਣਾ ਤੁਸੀਂ ਜਿਹੜੀ ਮਸਲ ਨੂੰ ਬਚਪਨ ਤੋਂ ਟ੍ਰੇਨ ਕਰਦੇ ਪਏ ਨਾ।
ਹੂੰ
ਹੁਣ ਸਾਡੇ ਤੈਰਾਕੀਆਂ ਮੈਂ ਨਹੀਂ ਕੀਤੀਆਂ, ਮੈਨੂੰ ਪਤਾ ਹੀ ਨਹੀਂ ਦਾ ਮਸਲ ਮਾਈਂਡ ਕਨੈਕਸ਼ਨ ਆ। ਮੇਰੀ ਲੈਟਸ ਦਾ ਮਸਲ ਮਾਈਂਡ ਕਨੈਕਸ਼ਨ ਕਿਉਂ ਘੱਟ ਆ? ਜੇ ਤੁਸੀਂ ਜ- ਜੱਸੇ ਪੱਟੀ ਭਾਈ ਦੀ ਜਾਂ ਰੈਸਲਰ ਦੀ, ਰੈਸਲਰ ਦਾ ਟਰੈਪ ਨਾਲ ਮਸਲ ਮਾਈਂਡ ਕਨੈਕਸ਼ਨ ਬਹੁਤ ਹੁੰਦਾ। ਕਿਉਂ? ਤੁਸੀਂ ਪ੍ਰੈਕਟਿਸ ਹੀ ਉਹ ਚੀਜ਼ ਦੀ ਕਰਦੇ ਪਏ ਹੋ, ਆਪਣਾ ਬਣਨਾ ਨਹੀਂ ਆ ਤੁਸੀਂ ਉਹ ਚੀਜ਼ ਆ।
ਉਹ
ਓਕੇ ਭਾਜੀ, ਸੋ ਤੁਸੀਂ ਵੀਕ ਮਸਲ ਨੂੰ ਜ਼ਿਆਦਾ ਟ੍ਰੇਨ ਕਰਦੇ
ਹਾਂ, ਜਿਵੇਂ ਹੁਣ ਲੈਟਰਲ ਹੋ ਗਏ ਮੇਰੇ, ਇਹ ਵੀਕ ਨੇ, ਅਪਰ ਚੈਸਟ ਮੇਰੀ ਬਹੁਤ ਵੀਕ ਆ, ਹੁਣ ਮੋਢੇ ਡ- ਇੱਥੋਂ ਆ ਲਈ ਜਾਂਦੇ ਸੀ ਉਹ, ਹੁਣ ਜਿਵੇਂ ਵੱਧ ਇਹਦੇ ਸੈੱਟ ਉਹਦੇ ਤੋਂ ਮੈਂ ਸ਼ੁਰੂ ਕਰ ਲੈਣਾ ਜਿਹੜਾ ਮੇਰਾ ਵੀਕ ਆ ਹਨਾ, ਉਹਨੂੰ ਵੱਧ ਟ੍ਰੇਨ ਕਰਦਾ, ਪੰਜ ਤੋਂ ਛੇ ਸੈੱਟ ਵੀ ਹੋ ਜਾਂਦੇ ਨੇ, ਦੂਜੇ ਦੇ ਤਿੰਨ ਤਿੰਨ ਲਾ ਲਈਦੇ ਨੇ, ਪਰ ਦੱਬ ਦੇਈਦਾ ਸਰੀਰ ਨੂੰ ਐਨ।
ਹੋ। ਓਕੇ, ਠੀਕ।
ਫਿਰ ਵਿੱਚ ਵਿੱਚ ਸਟਰੈਂਥ ਟ੍ਰੇਨਿੰਗ ਵੀ ਮੈਂ ਕਰ ਲੈਂਦਾ ਵੀ ਮੇਰੀ ਜਿਹੜੀ ਸਟਰੈਂਥ ਆ ਮੇਰੀ ਵੀਕ ਨਾ ਹੋ ਜਾਵੇ ਹਨਾ, ਪਰ ਉਹ ਵੀ ਤਰੀਕੇ ਨਾਲ, ਕਿਉਂਕਿ ਦੇਖ ਲੈਣਾ ਵੀ ਹੁਣ ਬਾਡੀ ਤੇ ਕਿੰਨੇ ਜਿਵੇਂ ਕਿੰਨਾ ਕੁ ਸਟ੍ਰੈਸ ਆ, ਅੱਜ ਮੈਂ ਵਧੀਆ ਫੀਲ ਕਰ ਰਿਹਾ ਵੀ ਮੈਂ ਹੈਵੀ ਲਿਫਟ ਕਰ ਸਕਦਾ ਨਹੀਂ। ਇਹ ਬਸ ਤੁਸੀਂ ਆਪਣੇ ਆਪ ਨੂੰ ਪੜ੍ਹਨਾ। ਹੁਣ ਰੈਸਟ ਆ, ਜਿਵੇਂ ਬੰਦਾ ਕਹਿੰਦਾ ਡੇਢ ਮਿੰਟ ਦੀ ਰੈਸਟ ਲੈ ਲਓ, ਦੋ ਮਿੰਟ ਦੀ, ਇਹ ਨਹੀਂ ਹੁੰਦਾ। ਤੁਸੀਂ ਬਾਡੀ ਨੂੰ ਲਿਸਨ ਕਰਨਾ, ਸੈੱਟ ਲਾ ਲਿਆ, ਬਹਿ ਜਾਓ, ਧੜਕਣ ਸੁਣੋ ਤੁਹਾਡੀ ਕਿੰਨੀ ਛੇਤੀ ਕੂਲ ਡਾਊਨ ਹੋ ਰਹੇ ਹੋ, ਤੁਸੀਂ ਜ਼ਿਆਦਾ ਤਾਂ ਨਹੀਂ ਠੰਡੇ ਹੋ ਰਹੇ, ਜਾਂ ਤੁਸੀਂ ਜਲਦੀ ਤਾਂ ਨਹੀਂ ਵੇਟ ਨੂੰ ਹੱਥ ਪਾ ਲਿਆ ਜਾ ਕੇ ਵੀ ਅਗਲਾ ਸੈੱਟ ਹੁਣ ਖਰਾਬ ਹੀ ਹੋ ਰਿਹਾ।
ਹਾਂ,
ਕਈ ਬੰਦੇ ਮੇਰੀ ਮੇਰੇ ਜੇ ਕਾਰਡ ਸੀਗੀ, ਮੈਂ ਅਗਰੈਸਿਵ ਹੋ ਕੇ ਲਾਇਆ, ਹਾਂ ਛੇਤੀ ਛੇਤੀ ਬੈਠਿਆ, ਜਿਹਦੇ ਫੇਰ ਚੱਕ ਲਿਆ, ਉਹਦੇ ਨਾਲ ਸੈੱਟ ਖਰਾਬ ਕਰਨ ਲੱਗ ਗਿਆ ਸੀ। ਫੇਰ ਵੀ ਪੇਸ਼ੈਂਸ ਮਾੜੀ ਹੈ ਨਾ, ਸੁਣ ਵੀ ਬਾਡੀ ਰੈਡੀ ਅਗਲੇ ਸੈੱਟ ਲਈ ਲਾ ਦੋ। ਇੰਨਾ ਵੀ ਨਹੀਂ ਮੈਂ ਗੱਲਾਂ ਇਹਦਾ ਹੀ ਪੈ ਗਿਆ ਕਿਸੇ ਨਾਲ ਵੀ ਮੈਂ ਕੰਮ ਖਰਾਬ ਕਰ ਲਿਆ। ਮਤਲਬ ਥੋੜਾ ਥੋੜਾ ਫਰਕ ਤਾਂ ਹੀ ਮੈਂ ਕਹਿੰਦਾ ਮਸਲ ਤੇ ਮਾਈਂਡ ਦਾ ਕਨੈਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਨਾਲ ਜੁਆਇੰਟ ਨੇ ਥੋੜੀ ਜਿਹੀ ਥੋੜੀ ਜਿਹੀ ਤੁਹਾਡੀ ਹਿੱਲੀ ਨਹੀਂ ਮੂਵਮੈਂਟ ਜਦੀ ਕੰਮ ਹੋ ਜਾਣਾ, ਜਦੀ ਦੂਜੇ ਨੇ ਦੂਜੇ ਲੋਡ ਚੱਕ ਲੈਣਾ।
ਧਿਆਨ ਘ- ਧਿਆਨ ਘਟਾ।
ਇਹ ਭਾਈ ਨੇ ਮਸਲ ਇੱਕ ਦੂਜੇ ਨਾਲ ਸਾਲੋ ਵੀ ਸਮਝ ਲਓ ਵੀ ਇੱਕ ਦੂਜੇ ਨੂੰ ਕਹਿੰਦੇ ਨੇ ਦੱਸ ਕੀ ਕਰਨਾ, ਜਦੀ ਦੂਜੇ ਨੇ ਚੱਕ ਲੈਣਾ, ਇਹ ਚੀਜ਼ ਆ।
ਓਕੇ ਭਾਜੀ, ਸੋ ਤੁਸੀਂ ਇਦਾਂ ਇਦਾਂ ਮੈਂ ਕਹਿ ਸਕਦਾ ਜੇ ਵੀਕ ਦੇ ਵਿੱਚ ਸੱਤ ਛੇ ਦਿਨ ਆਪਾਂ ਟ੍ਰੇਨ ਕਰਦੇ ਹਾਂ।
ਹਾਂ ਆਹ ਮੈਂ ਤੁਹਾਨੂੰ ਵਰਕਆਊਟ ਸੱਚ ਮੈਂ ਸਮਝਾਉਣਾ, ਮੈਂ ਆਪਣੀ ਆਪਣੇ ਹਿਸਾਬ ਨਾਲ ਟ੍ਰੇਨਿੰਗ ਕੀਤੀ ਹੋਈ ਆ।
ਹਾਂ।
ਮੈਂ ਕੀ ਕਰਦਾ, ਮੈਂ ਪਹਿਲੇ ਦਿਨ ਕਰਦਾ ਪੁਸ਼ ਡੇ, ਠੀਕ ਆ।
ਓਕੇ।
ਪੁਸ਼ ਕੀ ਹੁੰਦਾ, ਮੈਂ ਪਹਿਲਾਂ ਮੰਡੇ ਚੈਸਟ ਤੋਂ ਸ਼ੁਰੂ ਕਰ ਲੈਣਾ, ਦੱਬ ਕੇ ਟ੍ਰੇਨ ਕਰਦਾ, ਸ਼ੋਲਡਰ ਤੇ ਖਤਮ ਕਰ ਦਿੰਦਾ, ਠੀਕ ਆ।
ਪੁਸ਼ ਦੇ ਵਿੱਚ ਆ ਗਈ ਸ਼ੋਲਡਰ ਚੈਸਟ।
ਮੈਂ ਟ੍ਰਾਈਸੈਪ ਕੱਟ ਤੇ ਇੱਥੋਂ, ਠੀਕ ਆ, ਤੇ ਪੁਸ਼ 'ਚ ਆਪਣਾ ਟ੍ਰਾਈਸੈਪ ਵੀ ਵਰਕ ਕਰਦਾ ਨਾ, ਤੁਹਾਨੂੰ ਪਤਾ।
ਹਾਂਜੀ।
ਮੈਂ ਕੀ ਕਹਿੰਦਾ, ਮੈਂ ਦੇਖ ਲਿਆ ਵੀ ਅਪਰ ਚੈਸਟ ਵੀਕ ਆ, ਅਪਰ ਚੈਸਟ ਤੋਂ ਸ਼ੁਰੂ ਕੀਤਾ, ਚੈਸਟ ਨੂੰ ਪੂਰੀ ਟ੍ਰੇਨ ਕੀਤਾ। ਫਿਰ ਮੈਂ ਦੇਖ ਰਿਹਾ ਵੀ ਮੇਰੇ ਸ਼ੋਲਡਰ ਕਿੱਥੋਂ ਵੀਕ ਨੇ, ਠੀਕ ਆ। ਮੈਂ ਲੈਟਰਲ ਮੇਰਾ ਵੀਕ ਆ ਤੇ ਪਿ- ਪਿਛਲਾ ਆਪਣਾ ਰੀਅਰ ਵੀ ਵੀਕ ਆ, ਮੈਂ ਦੋਨੋਂ ਦਬਾ ਕੇ ਟ੍ਰੇਨ ਕਰਨੇ ਨੇ, ਉਹੀ ਜਿੰਨੀ ਮੇਰੀ ਜਾਨ ਬਚ ਗਈ, ਠੀਕ ਆ। ਲਾਇਆ, ਆਪਾਂ ਘਰ ਨੂੰ ਆ ਗਏ। ਦੂਜੇ ਦਿਨ ਆ ਗਿਆ ਆਪਣਾ ਪੁੱਲ ਡੇ, ਪੁੱਲ 'ਚ ਜਿਹੜੀ ਬੈਕ ਆ ਨਾ, ਲੋਅਰ ਤੋਂ ਲੈ ਕੇ ਟਰੈਪ ਤੱਕ ਬਹੁਤ ਵੱਡੀ ਆ, ਤੁਹਾਨੂੰ ਪਤਾ। ਜੇ ਉਹਨੂੰ ਤਰੀਕੇ ਨਾਲ ਟ੍ਰੇਨ ਕਰਨਾ ਤਾਂ ਕਾਫੀ ਜ਼ੋਰ ਲੱਗ ਜਾਂਦਾ। ਪੂਰੀ ਦੱਬ ਕੇ ਬੈਕ ਟ੍ਰੇਨ ਕਰਨੀ ਆ ਸਾਰੀ ਉਹ ਹਰ ਐਂਗਲ ਤੋਂ, ਠੀਕ ਆ, ਟਰੈਪ ਤੋਂ ਲੈ ਕੇ ਲੋਅਰ ਬੈਕ ਤੱਕ ਪੂਰੀ। ਜਿਵੇਂ ਆਪਣੇ ਬਾਹਰਲੇ ਤੁਹਾਡੇ ਐਕਸਟਰਨਲ ਹੁੰਦੇ ਲੈਟਸ ਬਾਹਰ ਨੂੰ ਖੁੱਲਣ, ਜਿੰਨਾ ਕੁ ਮੈਨੂੰ ਨੌਲੇਜ ਆ ਮੈਂ ਪੂਰੀ ਟ੍ਰੇਨ ਕਰਦਾ, ਠੀਕ ਆ। ਪੁੱਲ ਹੋ ਗਿਆ। ਤੀਜਾ ਨਹੀਂ, ਬਾਈਸੈਪ ਨਹੀਂ ਟ੍ਰੇਨ ਕਰਦਾ, ਹਾਂ ਉੱਥੋਂ ਕੱਢਦੀ ਮੈਂ।
ਬਾਈਸੈਪ ਆਰਮਸ ਕੱਢਦੀਆਂ ਤੁਸੀਂ। ਓਕੇ ਬਾਈ।
ਫਿਰ ਅਗਲਾ ਆ ਗਿਆ ਮੇਰਾ ਦੁਬਾਰਾ, ਫਿਰ ਆ ਗਿਆ ਲੈਗ, ਠੀਕ ਆ। ਲੈਗ 'ਚ ਮੈਂ ਕੀ ਕਰਦਾ, ਜਿਹੜੇ ਕੁਆਡ ਆ, ਠੀਕ ਆ, ਮੈਂ ਇਕੱਲੇ ਕੁਆਡ ਟ੍ਰੇਨ ਕਰ ਲੈਣੇ ਦੱਬ ਕੇ, ਠੀਕ ਆ। ਜੇ ਆਪਾਂ ਆਪਾਂ ਕਲੋਜ਼ ਸਟਾਂਸ ਰੱਖ ਕੇ ਪੈਰ ਹਨਾ, ਬਾਹਰਲਾ ਮਸਲ ਆਪਣਾ, ਠੀਕ ਆ, ਇਹਨੇ ਖੁੱਲਣਾ। ਜਿੰਨਾ ਪੈਰ ਕਲੋਜ਼ ਆਈ ਜਾਂਦੇ ਆ, ਤੁਹਾਨੂੰ ਪਤਾ ਬਾਹਰਲਾ ਮਸਲ ਦੁਬਾਰਾ ਟ੍ਰੇਨ ਹੋ ਜਾਣਾ। ਦੱਬ ਕੇ ਕੁਆਡ ਟ੍ਰੇਨ ਕਰਨਾ, ਠੀਕ ਆ। ਉਹ ਤੋਂ ਬਾਅਦ ਚ ਕਾਫਸ ਹੋ ਗਈਆਂ ਤੁਹਾਡੀਆਂ ਥੱਲੇ, ਉਹ ਕਾਫ ਮਸਲ ਕਰ ਲਏ। ਉਹ ਤੋਂ ਬਾਅਦ ਚ ਚਲੋ ਪੂਰੀ ਦੱਬ ਕੇ ਕਰ ਲੈਣੀ ਟ੍ਰੇਨਿੰਗ। ਫੇਰ ਆ ਗਿਆ ਅਗਲਾ, ਫੇਰ ਪੁਸ਼ ਆ ਜਾਣਾ, ਠੀਕ ਆ।
ਵੀਰਵਾਰ ਆ ਗਿਆ।
ਅਗਲੇ ਪੁਸ਼ 'ਚ ਮੈਂ ਸ਼ੋਲਡਰ ਤੋਂ ਸ਼ੁਰੂ ਕਰ ਲੈਣਾ, ਸ਼ੋਲਡਰ ਮੈਂ ਦੱਬ ਕੇ ਲਾਉਣਾ। ਫੇਰ ਮੈਂ ਚੱਕ ਲੈਣੀ ਐਂਡ ਤੇ ਚੈਸਟ ਵੀ, ਚੈਸਟ ਦਾ ਮਸਲ ਕਿਹੜਾ ਵੀਕ ਆ ਮੇਰਾ, ਠੀਕ ਆ, ਮੈਂ ਚੈਸਟ ਟ੍ਰੇਨ ਕਰ ਲੈਣੀ ਆ। ਫਿਰ ਆ ਗਿਆ ਅਗਲਾ, ਤੇ ਉਧਰ ਮੈਂ ਬਾਈ ਟਰਾਈ ਦੋਨੇ ਇਕੱਠੇ ਟ੍ਰੇਨ ਕਰ ਦੇਣੇ, ਜਿਹੜਾ ਤੁਹਾਡਾ ਫਰਾਈਡੇ ਨੂੰ ਫਰਾਈਡੇ ਨੂੰ ਬਾਈ ਤੇ ਟਰਾਈ, ਕਿਉਂਕਿ ਇਹ ਆ, ਪਰ ਜਿੱਦਣ ਲਾਉਣਾ ਲਾਉਣਾ ਇਸ ਤਰੀਕੇ ਨਾਲ ਕੁੱਟ ਕੇ ਆ ਵੀ ਘੱਟੋ ਘੱਟ ਚਾਰ ਦਿਨ ਮਸਲ ਝਾਕੇ ਨਾ ਕਿਸੇ ਪਾਸੇ।
ਅੱਛਾ, ਤੁਸੀਂ ਫਰਾਈਡੇ ਨੂੰ ਆਰਮਸ ਆ ਗਈਆਂ। ਜੇ ਜਵਾਕ ਯਾਨੀ ਕਿ ਟਾਈਮ ਬਾਅਦ ਅੜਕੇ ਚੜਿਆ, ਪਰ ਜਿੱਦਣ ਚੜਿਆ ਫਿਰ ਲਾਹਣਾ ਚੰਗਾ।
ਫਿਰ ਹਾਂ, ਫਿਰ ਤਰੀਕੇ ਨਾਲ ਉਹਦੇ ਥੱਲੇ ਆਪਣੀ ਰਿਕਵਰੀ ਵੀ ਸਲੋ ਹੁੰਦੀ ਹੈ ਨੈਚੁਰਲ ਬੰਦੇ ਦੀ, ਇੰਨਾ ਤੁਸੀਂ ਕੁੱਟ ਨਹੀਂ ਸਕਦੇ।
ਇਹੀ ਤੇ ਲੜਾਈ ਹੈ ਭਾਜੀ, ਨੈਚੁਰਲ ਦੇ ਨਾਲ ਦੀ ਸਭ ਤੋਂ ਵੱਡੀ ਲੜਾਈ ਰਿਕਵਰੀ ਦੀ ਆ।
ਰਿਕਵਰੀ ਦੀ ਗੇਮ ਸਾਰੀ ਉਹ।
ਉਹ ਗੱਲ ਨਾ ਜੱਸੇ ਭਾਈ ਨੇ ਕਹੀ ਸੀ, ਮੈਂ ਰੀਸੈਂਟਲੀ ਉਹਨਾਂ ਨਾਲ ਜਿਮ ਸ਼ੂਟ ਕਰਕੇ ਆਇਆ, ਜੋ ਮੈਂ ਤੁਹਾਡੇ ਨਾਲ ਵੀ ਕਰਨਾ ਆ।
ਠੀਕ ਹੈ, ਠੀਕ ਹੈ।
ਉਹ ਕਹਿੰਦੇ ਕਿ ਇੱਕ ਬੰਦਾ ਸਵੇਰੇ ਉੱਠ ਕੇ ਪੰਜ ਮਿੰਟ ਪਹਿਲਾਂ ਤੁਰ ਪਿਆ, ਇੱਕ ਬੰਦਾ ਸਵੇਰੇ ਉੱਠ ਕੇ ਅੱਧਾ ਘੰਟਾ ਪਹਿਲਾਂ ਤੁਰ ਪਿਆ, ਤੇ ਜਿਹੜਾ ਅੱਧਾ ਘੰਟਾ ਲੇਟ ਤੁਰਿਆ ਉਹ ਜਿੰਨਾ ਮਰਜ਼ੀ ਤੇਜ਼ ਦੌੜ ਲੇ ਉਹਦੇ ਬਰਾਬਰ ਨਹੀਂ ਪਹੁੰਚ ਸਕਦਾ।
ਹੂੰ ਹੂੰ
ਗੱਲ ਸਿਰਫ ਇੰਨੀ, ਜਿੰਨੇ ਪਹਿਲਾਂ ਰਿਕਵਰ ਕਰ ਲਿਆ ਉਹਨੇ ਪਹਿਲਾਂ ਟ੍ਰੇਨ ਕਰ ਲੈਣਾ, ਉਹਨੇ ਪਹਿਲਾਂ ਟ੍ਰੇਨ ਕਰਕੇ ਲਾਅ ਆਫ ਰੈਪੀਟੀਸ਼ਨ ਦੇ ਥਰੂ ਅੱਗੇ ਨਾ ਤੋਂ ਅੱਗੇ ਜਾਣਾ, ਫਰਕ ਇੰਨਾ ਹੀ।
ਉਹ ਹਾਂ ਹਾਂ ਬਸ ਇੰਨੇ ਹੀ ਫਰਕ, ਰਿਕਵਰੀ ਦੀ ਗੇਮ ਆ ਸਾਰੀ।
ਮੈਨੂੰ ਇੰਨੀ ਖੁਸ਼ੀ ਹੁੰਦੀ ਨਾ ਭਾਜੀ, ਕਿਉਂਕਿ ਮੈਂ ਤੁਹਾਨੂੰ ਆਫਟਰ this podcast ਨਾ ਆਪਣਾ ਫੋਨ ਦੇ ਵਿੱਚ ਦਿਖਾਉਣਾ, ਮੈਂ ਜਿਹੜਾ ਮੈਂ ਪਰਸਨਲ ਰਿਕਾਰਡ ਕਰਦਾ, ਮੈਨੂੰ ਵੀ ਇੱਦਾਂ ਲੱਗਦਾ ਹੈ ਕਿ ਉਹ ਰਿਪੀਟੇਬਿਲਿਟੀ ਘੱਟ ਜਾਂਦੀ ਆ, ਰਿਕਵਰੀ ਘੱਟ ਜਾਂਦੀ ਆ, ਤੇ ਉਹ ਬਿਲਕੁਲ ਰਲਦਾ ਮਿਲਦਾ ਜਿਹਾ ਪਲਾਨ ਆ।
ਹਾਂਜੀ ਹਾਂਜੀ
ਤੇ ਮੈਨੂੰ ਸੀਗਾ ਕਿ ਮੈਂ ਭਾਈ ਦਾ ਪੁੱਛੂੰਗਾ, ਕਿਉਂਕਿ ਤੁਸੀਂ ਖੁਦ ਨੂੰ ਸੁਣਦੇ ਪਏ ਹੋ ਤਾਂ ਤੁਹਾਨੂੰ ਪਤਾ ਲੱਗ ਜਾਂਦਾ।
ਬਿਲਕੁਲ। ਨਹੀਂ ਨਹੀਂ ਇਹ ਤਾਂ ਫਿਰ ਜਿਵੇਂ ਪਤਾ ਲੱਗਦਾ। ਫਿਰ ਸੈਟਰਡੇ ਆ ਜਾਂਦਾ, ਸੈਟਰਡੇ ਨੂੰ ਫਿਰ ਮੈਂ ਗਲੂਟਸ ਆ, ਮੇਰੇ ਗਲੂਟਸ ਮੇਰਾ ਸਭ ਤੋਂ ਵੀਕ ਮਸਲ ਸੀ। ਤੇ ਯਕੀਨ ਮੰਨਿਓ ਕੱਲ ਕਿਸੇ ਨੇ ਗਲਤ ਕਮੈਂਟ ਮਾਰਿਆ ਮੈਨੂੰ, ਪਰ ਮੈਨੂੰ ਖੁਸ਼ੀ ਹੋਈ। ਮੈਨੂੰ ਕਹਿੰਦਾ ਵੀ ਕਿਹੜੀ ਐਕਟਰੈਸ ਆਪਣੀ, ਕਹਿੰਦਾ ਵੀ ਕੱਛਾ ਤਾਂ ਇਹਦਾ ਉਹਦੇ ਲਈ ਲੱਗਦਾ, ਕਹਿੰਦਾ ਕਹਿੰਦਾ ਵੀ ਉਹਦੇ ਵਰਗਾ ਹੀ ਲੱਗਦਾ ਪਿੱਛੋਂ ਨਾ। ਪਰ ਮੈਨੂੰ ਖੁਸ਼ੀ ਹੋਈ, ਮੈਂ ਕਿਹਾ ਯਾਰ ਜਦ ਕਿ ਲੋਕ ਮੈਨੂੰ ਕਹਿੰਦੇ ਵੀ ਤੇਰੇ ਗਲੂਟਸ ਹੈ ਨਹੀਂ, ਫਲੈਟ ਸੀਗਾ ਮੈਂ ਪਿੱਛੋਂ ਬਿਲਕੁਲ। ਮੈਂ ਇੰਨਾ ਜ਼ਿਆਦਾ ਵਰਕ ਕੀਤਾ ਨਾ, ਗਲੂਟਸ ਤੁਹਾਡੇ ਹੋਣੇ ਬਹੁਤ ਜ਼ਰੂਰੀ ਨੇ।
ਬਾਈ
ਲੋਕ ਇਹਨਾਂ ਨੂੰ ਟ੍ਰੇਨ ਨਹੀਂ ਕਰਦੇ, ਜਦ ਕਿ ਜਿਹੜੀ ਏਦਾਂ ਐਸ ਬਣਦੀ ਹੈ ਨਾ ਪਿੱਛੇ, ਇਹੀ ਬਣਾਉਣ ਦੀ ਟਰਾਈ ਕਰਨੀ। ਹੁਣ ਜਿਹੜੀ ਮੈਨੂੰ ਕਹਿੰਦਾ ਵੀ ਏਲੀਅਨ ਬਾਡੀ, ਉਹਦਾ ਮੈਂ ਮੇਰੀ ਟੈਕਨੀਕ ਹੈ ਵੀ ਜਿਹੜੀ ਲੋਅਰ ਬੈਕ ਤੋਂ ਬਾਅਦ ਜਿਹੜਾ ਕੱਟ ਪੈਂਦਾ ਵੀ ਇੰਨਾ ਕੁ ਜ਼ਿਆਦਾ ਸੋਹਣਾ ਹੋਵੇ ਉਹ, ਮੈਂ ਇੰਨਾ ਇਹੀ ਟ੍ਰੇਨਿੰਗ ਕਰ ਰਿਹਾ। ਫਿਰ ਗਲੂਟਸ ਤੇ ਹੈਮਸਟ੍ਰਿੰਗ ਪੂਰੇ ਦੱਬ ਗਏ, ਫਿਰ ਇਨਰ ਮਸਲ ਟ੍ਰੇਨ ਕਰ ਦਿੰਦੇ ਨੇ ਵਾਈਡ ਸਟਾਂਸਸ ਤੇ। ਜੇ ਤੁਸੀਂ
ਪਹਿਲਾਂ ਕਿਹੜਾ ਕਰਦੇ ਹੋ ਸੈਟਰਡੇ ਨੂੰ? ਪਹਿਲਾ ਸੈੱਟ ਕਿਹੜਾ ਹੁੰਦਾ ਤੁਹਾਡਾ?
ਪਹਿਲਾ ਸੈੱਟ ਗਲੂਟਸ,
ਹਿਪ ਥਰਸਟ ਵਗੈਰਾ ਜਾਂ
ਹਾਂ ਹਿੱਪ ਥਰਸਟ ਕਰਦਾ, ਫਿਰ ਮੈਂ ਪੂਰੀ ਦੱਬ ਕੇ ਕਰਦਾ। ਤੇ ਜਿਹੜੇ ਥੋੜ੍ਹੇ ਦੂਜੇ ਹੁੰਦੇ ਤੁਹਾਡੀਆਂ ਐਡਕਟਰ ਵਾਲੀ ਐਬਡਕਟਰ ਕਰਦੇ ਆ, ਠੀਕ ਆ, ਹਾਂ ਉਹ ਹੋ ਗਈਆਂ।
ਮਸ਼ੀਨਾਂ ਵਾਲੀ?
ਫਿਰ ਉਹ ਤੋਂ ਬਾਅਦ ਚ ਆਪਣੇ ਹੈਮਸਟ੍ਰਿੰਗ ਦੱਬ ਕੇ ਕਰੀਦਾ, ਠੀਕ ਆ।
Romanian deadlift kind of hinge movement.
ਹਾਂ, ਰੋਮੇਨੀਅਨ ਹੋ ਗਈ, ਕਰਲ ਹੋਊਗੀ, ਜਿਹੜੀ ਲੈਗ ਕਰਲ ਹੋ ਗਈ ਤੇ ਰੋਮੇਨੀਅਨ ਨਾਲ ਤੁਹਾਡੀ ਉਹ ਵੀ ਸਾਰੀਆਂ।
ਹੂੰ ਓਕੇ।
ਉਹ ਤੋਂ ਬਾਅਦ 'ਚ ਜਿਹੜਾ ਦੂਜਾ ਤੁਹਾਡਾ ਫਿਰ ਜਿਵੇਂ ਬਾਈ ਸਟਾਂਸ ਤੇ ਨਾ, ਜਾਂ ਤੁਸੀਂ ਇੱਥੇ ਖੋਲ ਕੇ ਲੱਤਾਂ ਇੱਥੇ ਪ- ਪੈਰ ਚੱਲਣਗੇ, ਤੁਹਾਡਾ ਇਨਰ ਮਸਲ ਜ਼ਿਆਦਾ ਟ੍ਰੇਨ ਹੁੰਦਾ, ਠੀਕ ਆ। ਫਿਰ ਇਹਨੂੰ ਜਿਹੜੀ ਮੱਛੀ ਜਿਹੀ ਬਣਦੀ ਆ, ਹੰਝੂ ਕਹਿੰਦੇ ਨੇ ਨਾ ਗੋਰੇ ਕਹਿੰਦੇ ਟੀਅਰ ਵਰਗਾ ਮਸਲਾ ਜਿਹੜਾ ਨਾ, ਏਦਾਂ ਨਾ ਜਿਵੇਂ ਹੰਝੂ ਫਿਰਦਾ ਹੁੰਦਾ, ਫਿਰ ਇਹ ਟ੍ਰੇਨ ਕਰਨਾ।
ਹਾਂ ਹਾਂ।
ਫਿਰ ਉਹ ਜਿਹੜੇ ਤਰੀਕੇ ਨਾਲ ਕਰ ਰਹੇ ਆ ਸਾਰਾ ਕੁਝ, ਬਾਕੀ ਦੇਖਦੇ ਆ ਕੀ ਬਣਦਾ।
ਮੁੱਕਦੀ ਗੱਲ ਕਿ ਜੋ ਕੁਝ ਲੱਭਿਆ ਦਿਖਿਆ ਆਪਾਂ ਆਪਣੇ ਤੇ ਅਪਲਾਈ ਕੀਤਾ, ਜਿਹੜਾ ਚੱਜ ਦਾ ਬੈਠਾ ਉਹਨੂੰ ਆਪਾਂ ਨਾਲ ਰੱਖ ਲਿਆ, ਜਿਹੜਾ ਨਹੀਂ ਬੈਠਾ ਉਹਨੂੰ ਛੱਡ ਦੇ ਉੱਥੇ।
ਹਾਂ, ਇਹ ਐਡੀ ਐਡੇ ਨਾ ਇਹ ਡੀਪਲੀ ਕਈ ਵਾਰੀ ਬੰਦੇ ਡਰਾ ਦਿੰਦੇ ਨੇ, ਬੜਾ ਸਿੰਪਲ ਜਿਹੀ ਚੀਜ਼ ਆ ਵੀ ਹੈਗੀਆਂ ਵੀ ਆਪ- ਆਪਾਂ ਕੋਈ ਡਾਕਟਰੀ ਤਾਂ ਨਹੀਂ ਕਰਨੀ। ਮੈਂ ਤੁਹਾਨੂੰ ਹੁਣ ਵਿੱਚੋਂ ਕੋਈ ਡੀਪਲੀ ਚੀਜ਼ਾਂ ਦੱਸੀ ਜਾਵਾਂ, ਜਿਹੜੀ ਸਿੰਪਲ ਚੀਜ਼ ਆ, ਜੇ ਆਪਾਂ ਉਹੀ ਸਮਝੇ ਤਾਂ ਬਾਡੀ ਬਣਾਉਣੀ ਸੌਖੀ ਆ।